ਮੋਹਾਲੀ 'ਚ ਸ਼ਨੀਵਾਰ ਸਵੇਰੇ ਇੱਕ ਨਿੱਜੀ ਬੈਂਕ 'ਚ ਕੰਮ ਕਰਦੀ ਇੱਕ ਕੁੜੀ ਦਾ ਉਸਦੇ ਪ੍ਰੇਮੀ ਨੇ ਤਲਵਾਰ ਨਾਲ ਸ਼ਰੇਆਮ ਕਤਲ ਕਰ ਦਿੱਤਾ। ਦਿਲ ਦਹਿਲਾਣ ਵਾਲੀ ਘਟਨਾ ਨੂੰ ਅੰਜਾਮ ਦੇਣ ਵਾਲਾ ਮੁਲਜ਼ਮ ਸੁਖਚੈਨ ਸਿੰਘ ਸਮਰਾਲਾ ਦੇ ਪਿੰਡ ਖਿਰਨੀਆਂ ਦਾ ਰਹਿਣ ਵਾਲਾ ਹੈ। ਘਟਨਾ ਤੋਂ ਬਾਅਦ ਦੋਸ਼ੀ ਦਾ ਪਰਿਵਾਰ ਵੀ ਹੈਰਾਨ ਹੈ ਕਿ ਉਸਨੇ ਅਜਿਹਾ ਖੌਫਨਾਕ ਕਦਮ ਕਿਵੇਂ ਚੁੱਕਿਆ। ਸੁਖਚੈਨ ਦੀ ਮਾਂ ਜਸਵਿੰਦਰ ਕੌਰ ਨੇ ਦੱਸਿਆ ਕਿ ਉਸਦੇ ਮੁੰਡੇ ਦੀ ਕਦੇ ਕਿਸੇ ਨਾਲ ਲੜਾਈ ਨਹੀਂ ਹੋਈ। ਬਲਜਿੰਦਰ ਕੌਰ ਨਾਲ ਉਸਦਾ ਕਾਫੀ ਸਮੇਂ ਤੋਂ ਪ੍ਰੇਮ ਸੰਬੰਧ ਸੀ। ਕੁੜੀ ਵੀ ਦੋ ਵਾਰ ਉਹਨਾਂ ਦੇ ਘਰ ਆਈ ਸੀ। ਕਰੀਬ ਦੋ ਸਾਲ ਪਹਿਲਾਂ ਘਰ ਆ ਕੇ ਦੇਖਿਆ ਤਾਂ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ, ਪਰ ਜਦੋਂ ਕੁੜੀ ਨੇ ਉਸ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਸੁਖਚੈਨ ਸਿੰਘ ਤਣਾਅ ਵਿੱਚ ਰਹਿਣ ਲੱਗਾ। ਸ਼ਨੀਵਾਰ ਸਵੇਰੇ ਉਹ ਬਿਨਾਂ ਦੱਸੇ ਘਰੋਂ ਚਲਾ ਗਿਆ ਅਤੇ ਫਿਰ ਉਸ ਨੂੰ ਖਬਰ ਮਿਲੀ ਕਿ ਉਸ ਦੇ ਪੁੱਤ ਨੇ ਅਜਿਹਾ ਕੀਤਾ ਹੈ। ਹੁਣ ਜੋ ਗੁਨਾਹ ਕੀਤਾ ਹੈ ਉਹ ਭੁਗਤਣਾ ਤਾਂ ਪਵੇਗਾ। ਤਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਸੁਖਚੈਨ ਸਿੰਘ ਦਾ ਹੁਣ ਤੱਕ ਦਾ ਰਿਕਾਰਡ ਬਿਲਕੁਲ ਠੀਕ ਹੈ। ਉਸਨੇ ਕਬੱਡੀ ਵਿੱਚ ਬਹੁਤ ਨਾਮ ਕਮਾਇਆ ਹੈ, ਪਰ ਖੇਡ ਦੌਰਾਨ ਲੱਤ 'ਚ ਗੰਭੀਰ ਸੱਟ ਲੱਗਣ ਕਾਰਨ ਉਸ ਨੂੰ ਖੇਡ ਛੱਡਣੀ ਪਈ। ਉਸਦੇ ਪ੍ਰੇਮ ਸੰਬੰਧਾਂ ਬਾਰੇ ਪਿੰਡ ਦੇ ਬਹੁਤ ਸਾਰੇ ਲੋਕ ਵੀ ਜਾਣਦੇ ਸਨ।